ਮਾਨਜੋਗ ਐਸਐਸਪੀ ਸਾਹਿਬ ਹੁਕਮ ਜੀ ਦੀਆਂ ਹਦਾਇਤਾਂ ਤੇ ਅਸੀਂ ਟ੍ਰੈਕ ਨੂੰ ਨਰਮਿਕਨ ਚਲਾ ਰਹੇ ਹਾਂ ਔਰ ਮਾਨਜੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਆ ਕਿ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਉਸੇ ਦੇਸ਼ਾਂ ਦੇ ਕੰਮ ਕਰਦੇ ਸਾਡੇ ਜਿਹੜੇ ਜਵਾਨ ਆ ਪੂਰੀ ਗਰਮੀ ਦੇ ਵਿੱਚ ਪੂਰੇ ਮੈਦਾਨ ਦੇ ਵਿੱਚ ਡਟੇ ਹੋਏ ਤੁਸੀਂ ਦੇਖ ਰਹੇ ਆ ਔਰ ਉਹਨਾਂ ਦੀ ਹੌਸਲਾ ਭਜਾਈ ਕਰਨ ਵਾਸਤੇ ਅਸੀਂ ਪੁਆਇੰਟਾਂ ਤੇ ਜਾ ਕੇ ਉਹਨਾਂ ਨੂੰ ਆਰਐਸ ਦਾ ਕੋਲ ਨਾਲ ਕੋਲਡ ਡਰਿੰਕ ਵਗੈਰਾ ਦੇ ਰਹੇ ਆ ਇਹ ਅੱਜ ਨਹੀਂ ਇਹ ਪਰਾਲਾ ਹਮੇਸ਼ਾ ਸਾਡਾ ਚੱਲਦਾ ਹੀ ਰਹਿੰਦਾ ਇਹਨਾਂ ਦੀ ਹੌਸਲਾ ਭਜਾਈ ਅਸੀਂ ਕਰਦੇ ਰਹਿੰਨੇ ਆ ਔਰ ਮਜ਼ਦੂਰ ਪੂਰੇ ਡਟ ਕੇ ਜਰੀ ਰੋਟੀ ਕਰਦੇ ਆ ਲੋਕਾਂ ਨੂੰ ਕੀ ਪੈਸੇ ਦਿਓਗੇ ਸਰ ਜਿਹੜੇ ਲੋਕ ਇੰਨੀ ਕਰਮੀ ਚ ਬਾਹਰ ਆਉਂਦੇ ਨੇ ਕਿ ਇਹ ਤੇਰੀ ਤਰ੍ਹਾਂ ਦੇ ਬਿਮਾਰੀਆਂ ਤੋਂ ਸੱਦਾ ਦੇ ਰਹੇ ਨੇ ਇਹ ਕਿਸ ਤਰ੍ਹਾਂ ਦੀ ਲੋਕਾਂ ਦੀ ਜਿਹੜੀਆਂ ਪੰਜਾਬ ਚ ਰਿਪੋਰਟ ਹੁੰਦੀ ਆ ਹਾਂ ਡਾਕਟਰ ਸਾਹਿਬ ਵੀ ਇਹ ਰਿਕਮੈਂਡ ਕਰ ਰਹੇ ਆ ਜੇ ਬਹੁਤ ਜ਼ਰੂਰੀ ਕੰਮ ਆ ਤਾਂ 11:00 ਤੋਂ 4:00 ਦੇ ਵਿੱਚ ਤੁਸੀਂ ਮਤਲਬ ਬਾਹਰ ਨਿਕਲੋ ਨਹੀਂ ਤਾਂ ਘਰ ਹੀ ਆਪਦਾ ਕਰੋ ਤੇ ਸਾਡੀ ਵੀ ਬੇਨਤੀ ਇਹ ਆ ਵੀ ਸਾਡੇ ਮਲਾਹੇ ਬੜੀ ਕੜਕਦੀ ਧੁੱਪ ਦੇ ਵਿੱਚ ਕੰਮ ਕਰ ਰਹੇ ਆ ਜਦੋਂ ਤੁਹਾਨੂੰ ਕੋਈ ਹੌਂਕਮ ਕਹਿੰਦੇ ਕੋਈ ਪਾਲਣਾ ਨਾ ਟ੍ਰੈਫਿਕ ਰੂਲ ਬਾਰੇ ਪਾਲਣਾ ਕਰਨ ਬਾਰੇ ਕਹਿੰਦੇ ਤਾਂ ਜਰੂਰ ਉਹਦੀ ਪਾਲਣਾ ਕਰੋ ਉਹ ਕੋਈ ਸ਼ੌਂਕ ਨਾਲ ਨਹੀਂ ਖੜੇ ਤੁਹਾਡੇ ਵਾਸਤੇ ਖੜੇ ਆ ਤੁਹਾਨੂੰ ਨਰਵਿਕਲ ਲਗਾਉਣ ਵਾਸਤੇ ਖੜੇ ਆ ਇਸ ਕਾਕੇ ਉਹਨਾਂ ਦੇ ਜਿਹੜੇ ਰੂਲ ਆ ਉਹ ਫਾਲੋ ਕਰੋ ਸਰ ਅੱਜ ਅਸੀਂ ਤੁਹਾਡੇ ਕੋਲੋਂ ਆਰਐਸ ਤੇ ਕੋਆਰਡੀਨੇਸ਼ਨ ਦਿੱਤੇ ਗਏ ਨੇ ਕਿੰਨੇ ਪੁਆਇੰਟਸ ਤੇ ਜਿਹੜੀ ਗਏ ਉਹਦੇ ਤੋਂ ਟ੍ਰੈਵਲ ਦੀ ਸਮਾਂ ਬੋਦੇ ਤਾਂ ਜਾ ਕੇ ਅੱਜ ਸਾਡੇ ਜਿਹੜੇ 24 ਪੁਆਇੰਟਾਂ ਦੇ ਜਿਹੜੇ ਮਲਾਇਮ ਖੜੇ 24 ਪੁਆਇੰਟਾਂ ਤੇ ਜਾ ਕੇ ਅਸੀਂ ਲਗਭਗ 100 ਜਿਹੜੇ ਕੋਲਡ ਡਰਿੰਕ ਵਗੈਰਾ ਲੈ ਕੇ ਗਏ ਸੀ ਕਿ ਉਹ ਵਾਸਤੇ ਕੋਲ ਲੈ ਕੇ ਗਏ ਸੀ ਇਹਨਾਂ ਨੂੰ ਪ੍ਰੋਬਲਮ ਤੇ ਕਰਾਏ ਗਏ ਆ ਔਰ ਲਗਾਤਾਰ ਇਹ ਹਮੇਸ਼ਾ ਜਿਵੇਂ ਗਰਮੀ ਵੱਧਦੀ ਜਾ ਰਹੀ ਦਰਬ ਦੇ ਨੇ ਇਹ ਅਸੀਂ ਵਿਧਾਈ ਜਾਣੇ ਸਾਡੇ ਕੋਲ ਹੋਰ ਵੀ ਐਨਜੀਓ ਜਿਹੜੀਆਂ ਸਾਡੇ ਤੱਕ ਆ ਰਹੀਆਂ ਉਹ ਵੀ ਸਾਡੀ ਮਦਦ ਕਰ ਰਹੀਆਂ ਇਹ ਹਮੇਸ਼ਾ ਸੀ ਆਪਣੇ ਮਲਾਇਮਾਂ ਦਾ ਵੈਲਫੇਅਰ ਦਾ ਖਿਆਲ ਰੱਖਦੇ ਆ ਇਹ ਮਾਨਜੁਰ ਸਾਡੇ ਐਸਐਸਪੀ ਸਾਹਿਬ ਜੀ ਦਾ ਆਦੇਸ਼ ਆ ਵੀ ਮਲਾਇਮਾਂ ਦਾ ਪੂਰਾ ਖਿਆਲ ਰੱਖਣਾ ਸਿਹਤ ਦਾ ਖਿਆਲ ਰੱਖਣਾ ਔਰ ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਹਰ ਚੀਜ਼ ਪੁੱਛਦੇ ਰਹਿੰਦੇ ਆ ਕੋਈ ਵੀ ਇਹਨਾਂ ਨੂੰ ਦਿੱਕਤ ਹੁੰਦੀ ਆ ਤੁਰੰਤ ਦੂਰ ਕੀਤੀ ਜਾਂਦੀ ਆ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਅਸੀਂ ਟ੍ਰੈਕ ਨੂੰ ਨਰਮਿਕਨ ਚਲਾ ਰਹੇ ਆ ਔਰ ਮਾਨਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਆ ਕਿ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਉਸੇ ਦੇਸ਼ਾਂ ਤੇ ਕੰਮ ਕਰਦੇ ਸਾਡੇ ਜਿਹੜੇ ਜਵਾਨ ਆ ਪੂਰੀ ਗਰਮੀ ਦੇ ਵਿੱਚ ਪੂਰੇ ਮੈਦਾਨ ਦੇ ਵਿੱਚ ਡਟੇ ਹੋਏ ਤੁਸੀਂ ਦੇਖ ਰਹੇ ਆ ਔਰ ਉਹਨਾਂ ਦੀ ਹੌਸਲਾ ਭਜਾਈ ਕਰਨ ਵਾਸਤੇ ਅਸੀਂ ਪੁਆਇੰਟਾਂ ਤੇ ਜਾ ਕੇ ਉਹਨਾਂ ਨੂੰ ਓ.ਆਰ.ਐਸ ਦਾ ਕੋਲ ਨਾਲ ਕੋਲਡ ਡਰ ਇਹ ਅੱਜ ਵੀ ਇਹ ਪੁਰਾਣਾ ਹਮੇਸ਼ਾ ਸਾਡਾ ਚੱਲਦਾ ਹੀ ਰਹਿੰਦਾ ਇਹਨਾਂ ਦੀ ਹੌਸਲਾ ਭਜਾਈ ਅਸੀਂ ਕਰਦੇ ਰਹਿੰਨੇ ਆਂ ਔਰ ਮਲਾਜਮ ਪੂਰੇ ਡਟ ਕੇ ਜੜੀ ਰੋਟੀ ਕਰਦੇ ਆ ਲੋਕਾਂ ਨੂੰ ਕੀ ਮੈਸੇਜ ਦਿਓਗੇ ਸਰ ਜਿਹੜੇ ਲੋਕ ਇੰਨੀ ਕਰਮੀ ਚ ਬਾਹਰ ਆਉਂਦੇ ਨੇ ਕਿ ਇਹ ਸਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸੱਦਾ ਦੇ ਰਹੇ ਨੇ ਇਹ ਪਰ ਲੋਕਾਂ ਦੀ ਜਿਹੜੀ ਪੰਜਾਬ ਚ ਅਨੁਰੋਧ ਹਾ ਡਾਕਟਰ ਸਾਹਿਬ ਵੀ ਇਹ ਰਿਕਮੈਂਡ ਕਰ ਰਹੇ ਆ ਜੇ ਬਹੁਤ ਜ਼ਰੂਰੀ ਕੰਮ ਆ ਤਾਂ 11:00 ਤੋਂ 4:00 ਦੇ ਵਿੱਚ ਤੁਸੀਂ ਮਤਲਬ ਬਾਹਰ ਨਿਕਲੋ ਨਹੀਂ ਤਾਂ ਘਰ ਹੀ ਆਪਦਾ ਕਰੋ ਤੇ ਸਾਡੀ ਵੀ ਬੇਨਤੀ ਇਹ ਆ ਵੀ ਸਾਡੇ ਮਲਾਇਆਂ ਬੜੀ ਕੜਕ ਦੀ ਧੁੱਪ ਦੇ ਵਿੱਚ ਕੰਮ ਕਰ ਰਹੇ ਆ ਜਦੋਂ ਤੁਹਾਨੂੰ ਕੋਈ ਹੌਂਕਮ ਕਹਿੰਦੇ ਕੋਈ ਪਾਲਣਾ ਨਾ ਟ੍ਰੈਕ ਰੂਲ ਬਾਰੇ ਪਾਲਣਾ ਕਰਨ ਬਾਰੇ ਕਹਿੰਦੇ ਤਾਂ ਜਰੂਰ ਉਹਦੀ ਪਾਲਣਾ ਕਰੋ ਉਹ ਕੋਈ ਸ਼ੌਂਕ ਨਾਲ ਨਹੀਂ ਖੜੇ ਤੁਹਾਡੇ ਵਾਸਤੇ ਖੜੇ ਆ ਤੁਹਾਨੂੰ ਨਰਬਿਕਲ ਲਗਾਉਣ ਵਾਸਤੇ ਖੜੇ ਆ ਇਸ ਕਾਕੇ ਉਹਨਾਂ ਦੇ ਜਿਹੜੇ ਰੂਲ ਆ ਉਹ ਫਾਲੋ ਕਰੋ ਸਰ ਅੱਜ ਅਸੀਂ ਤੁਹਾਡੇ ਕੋਲੋਂ ਆਰਐਸ ਤੇ ਕੋਰਡੀਨੇਟਿੰਗ ਦਿੱਤੇ ਗਏ ਨੇ ਕਿੰਨੇ ਪੁਆਇੰਟਸ ਤੇ ਜਿਹੜੇ ਗਏ ਉਹਦੇ ਮੁਕਿਤੇ ਟ੍ਰੈਵਲ ਦੀ ਸਮਾਂ ਉਹਦੇ ਤੋਂ ਜਾ ਕੇ ਅੱਜ ਸਾਡੇ ਜਿਹੜੇ 24 ਪੁਆਇੰਟਾਂ ਦੇ ਜਿਹੜੇ ਮਲਾਇਮ ਖੜੇ 24 ਪੁਆਇੰਟਾਂ ਤੇ ਜਾ ਕੇ ਅਸੀਂ ਲਗਭਗ 100 ਜਿਹੜੇ ਕੋਲਡ ਡਰਿੰਕ ਵਗੈਰਾ ਲੈ ਕੇ ਗਏ ਸੀ ਕਿ ਉਹ ਵਾਸਤੇ ਕੋਲ ਲੈ ਕੇ ਗਏ ਸੀ ਇਹਨਾਂ ਨੂੰ ਪਲੰਟ ਕਰਾਏ ਗਏ ਆ ਔਰ ਲਗਾਤਾਰ ਇਹ ਹਮੇਸ਼ਾ ਜਿਵੇਂ ਗਰਮੀ ਵੱਧਦੀ ਜਾ ਰਹੀ ਦਰਬ ਦੇ ਇਹ ਅਸੀਂ ਵਿਧਾਈ ਜਾਣੇ ਸਾਡੇ ਕੋਲ ਹੋਰ ਵੀ ਐਨਜੀਓ ਜਿਹੜੀਆਂ ਸਾਡੇ ਤੱਕ ਆ ਰਹੀਆਂ ਉਹ ਵੀ ਸਾਡੀ ਮਦਦ ਕਰ ਰਹੀਆਂ ਇਹ ਹਮੇਸ਼ਾ ਸੀ ਆਪਣੇ ਮਲਾਇਮਾਂ ਦਾ ਵੈਲਫੇਅਰ ਦਾ ਖਿਆਲ ਰੱਖਦੇ ਆ ਇਹ ਮਾਨਜੁਰ ਸਾਡੇ ਐਸਐਸਪੀ ਸਾਹਿਬ ਜੀ ਦਾ ਆਦੇਸ਼ ਆ ਵੀ ਮਲਾਇਮਾਂ ਦਾ ਪੂਰਾ ਖਿਆਲ ਰੱਖਣਾ ਸਿਹਤ ਦਾ ਖਿਆਲ ਰੱਖਣਾ ਔਰ ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਹਰ ਚੀਜ਼ ਪੁੱਛਦੇ ਰਹਿੰਦੇ ਆ ਕੋਈ ਵੀ ਇਹਨਾਂ ਨੂੰ ਦਿੱਕਤ ਹੁੰਦੀ ਆ ਤੁਰੰਤ ਦੂਰ ਕੀਤੀ ਜਾਂਦੀ ਆ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਅਸੀਂ ਟ੍ਰੈਕ ਨੂੰ ਨਾਰਮਲ ਚਲਾ ਰਹੇ ਆ ਔਰ ਮਾਨਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਆ ਕਿ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਉਸੇ ਦੇਸ਼ਾਂ ਤੇ ਕੰਮ ਕਰਦੇ ਸਾਡੇ ਜਿਹੜੇ ਜਵਾਨ ਆ ਪੂਰੀ ਗਰਮੀ ਦੇ ਵਿੱਚ ਪੂਰੇ ਮੈਦਾਨ ਦੇ ਵਿੱਚ ਡਟੇ ਹੋਏ ਤੁਸੀਂ ਦੇਖ ਰਹੇ ਆ ਔਰ ਉਹਨਾਂ ਦੀ ਹੌਸਲਾ ਭਜਾਈ ਕਰਨ ਵਾਸਤੇ ਅਸੀਂ ਪੁਆਇੰਟਾਂ ਤੇ ਜਾ ਕੇ ਉਹਨਾਂ ਨੂੰ ਓ.ਆਰ.ਐਸ ਦਾ ਕੋਲ ਨਾਲ ਕੋਲਡ ਡਰਿੰ ਇਹ ਆਧਨੀ ਇਹ ਪੁਰਾਣਾ ਹਮੇਸ਼ਾ ਸਾਡਾ ਚੱਲਦਾ ਹੀ ਰਹਿੰਦਾ ਇਹਨਾਂ ਦੀ ਹੌਸਲਾ ਭਜਾਈ ਅਸੀਂ ਕਰਦੇ ਰਹਿੰਨੇ ਆਂ ਔਰ ਮੁਲਾਜ਼ਮ ਪੂਰੇ ਡਟ ਕੇ ਜੜੀ ਰੋਟੀ ਕਰਦੇ ਆ ਲੋਕਾਂ ਨੂੰ ਕੀ ਮੈਸੇਜ ਦਿਓਗੇ ਸਰ ਜਿਹੜੇ ਲੋਕ ਇੰਨੀ ਕਰਨੀ ਚ ਬਾਹਰ ਆਉਂਦੇ ਨੇ ਕਿ ਇਹ ਤੇਰੀ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸੱਦਾ ਦੇ ਰਹੇ ਨੇ ਇਹ ਪਰ ਲੋਕਾਂ ਦੀ ਜਿਹੜੀ ਪੰਜਾਬ ਚ ਰਿਪੋਰਟ ਆਉਂਦੀ ਆ ਹਾਂ ਡਾਕਟਰ ਸਾਹਿਬ ਵੀ ਇਹੀ ਰਿਕਮੈਂਡ ਕਰ ਰਹੇ ਆ ਜੇ ਬਹੁਤ ਜ਼ਰੂਰੀ ਕੰਮ ਆ ਤਾਂ 11:00 ਤੋਂ 4:00 ਦੇ ਵਿੱਚ ਤੁਸੀਂ ਮਤਲਬ ਬਾਹਰ ਨਿਕਲੋ ਨਹੀਂ ਤਾਂ ਘਰ ਹੀ ਆਪਦਾ ਕਰੋ ਤੇ ਸਾਡੀ ਵੀ ਬੇਨਤੀ ਇਹ ਆ ਵੀ ਸਾਡੇ ਮਲਾਹੇ ਬੜੀ ਕੜਕ ਦੀ ਧੁੱਪ ਦੇ ਵਿੱਚ ਕੰਮ ਕਰ ਰਹੇ ਆ ਜਦੋਂ ਤੁਹਾਨੂੰ ਕੋਈ ਹੋਕਮ ਕਹਿੰਦੇ ਕੋਈ ਪਾਲਣਾ ਰੂਲ ਬਾਰੇ ਪਾਲਣਾ ਕਰਨ ਬਾਰੇ ਕਹਿੰਦੇ ਤਾਂ ਜਰੂਰ ਉਹਦੀ ਪਾਲਣਾ ਕਰੋ ਉਹ ਕੋਈ ਸ਼ੌਂਕ ਨਾਲ ਨਹੀਂ ਕਹੜੇ ਤੁਹਾਡੇ ਵਾਸਤੇ ਖੜੇ ਆ ਤੁਹਾਨੂੰ ਨਰਬਿਕਲ ਲਗਾਉਣ ਵਾਸਤੇ ਹੀ ਖੜੇ ਆ ਇਸ ਕਾਕੇ ਉਹਨਾਂ ਦੇ ਜਿਹੜੇ ਰੂਲ ਆ ਉਹ ਫਾਲੋ ਕਰੋ ਸਰ ਅੱਜ ਅਸੀਂ ਤੁਹਾਡੇ ਕੋਲੋਂ ਆਰਐਸ ਤੇ ਕੋਆਰਡੀਨੇਸ਼ਨ ਦਿੱਤੇ ਗਏ ਨੇ ਕਿੰਨੇ ਪੁਆਇੰਟਸ ਤੇ ਜਿਹੜੇ ਗਏ ਉਹਦੇ ਮੁਕਿਤੇ ਟ੍ਰੈਵਲ ਦਾ ਟਾਈਮ ਹੋਵੇਗਾ ਜਾਂ ਕਿ ਆਜ ਸਾਡੇ ਜਿਹੜੇ 24 ਪੁਆਇੰਟਾਂ ਦੇ ਜਿਹੜੇ ਮਲਾਜ਼ਮ ਖੜੇ 24 ਪੁਆਇੰਟਾਂ ਤੇ ਜਾ ਕੇ ਅਸੀਂ ਲਗਭਗ 100 ਜਿਹੜੇ ਕੋਲਡ ਡਰਿੰਕ ਵਗੈਰਾ ਲੈ ਕੇ ਗਏ ਸੀ ਕਿ ਉਹ ਵਾਸਤੇ ਕੋਲ ਲੈ ਕੇ ਗਏ ਸੀ ਇਹਨਾਂ ਨੂੰ ਪ੍ਰੋਬਲਮ ਤੇ ਕਰਾਏ ਗਏ ਆ ਔਰ ਲਗਾਤਾਰ ਇਹ ਹਮੇਸ਼ਾ ਜਿਵੇਂ ਗਰਮੀ ਵੱਧਦੀ ਜਾ ਰਹੀ ਦਰਬ ਦੇ ਨੇ ਇਹ ਅਸੀਂ ਵਿਧਾਈ ਜਾਣੇ ਸਾਡੇ ਕੋਲ ਹੋਰ ਵੀ ਐਨਜੀਓ ਜਿਹੜੀਆਂ ਸਾਡੇ ਤੱਕ ਆ ਰਹੀਆਂ ਉਹ ਵੀ ਸਾਡੀ ਮਦਦ ਕਰ ਰਹੀਆਂ ਇਹ ਹਮੇਸ਼ਾ ਸੀ ਆਪਣੇ ਮਲਾਇਮਾਂ ਦਾ ਵੈਲਫੇਅਰ ਦਾ ਖਿਆਲ ਰੱਖਦੇ ਆ ਇਹ ਮਾਨਜੁਰ ਸਾਡੇ ਐਸਐਲਪੀ ਸਾਹਿਬ ਜੀ ਦਾ ਆਦੇਸ਼ ਆ ਵੀ ਮਲਾਇਮਾਂ ਦਾ ਪੂਰਾ ਖਿਆਲ ਰੱਖਣਾ ਸਿਹਤ ਦਾ ਖਿਆਲ ਰੱਖਣਾ ਔਰ ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਹਰ ਚੀਜ਼ ਪੁੱਛਦੇ ਰਹਿੰਦੇ ਕੋਈ ਵੀ ਇਹਨਾਂ ਨੂੰ ਦਿੱਕਤ ਹੁੰਦੀ ਆ ਤੁਰੰਤ